ਵੈਰਾਈਟੀ ਦੇ ਦੇਣ ਵੀ ਤੁਸੀਂ ਹਥਿਆਰ ਚੱਕੀ ਫਿਰਦੇ ਹੋ। ਸੋ ਬਹੁਤ ਧੰਨਵਾਦ। ਪਹਿਲਾਂ ਤੁਸੀਂ ਜਿੰਨਾ ਵੀ ਵੀਡੀਓ ਦੇਖਦੇ ਹੋ, ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਲਾ ਰਹੇ ਸੀ ਕਣਕ ਨੂੰ ਪਾਣੀ, ਤੇ ਪਾਣੀ ਦਾ ਹੋਇਆ ਪਿਆ ਪੂਰਾ ਜ਼ੋਰ, ਕਿਉਂਕਿ ਮੌਸਮ ਆ ਜਿਹੜਾ ਉਹ ਚੇਂਜ ਹੋ ਗਿਆ ਪਿਛਲੇ ਦਿਨਾਂ ਦੇ ਵਿੱਚ। ਸੂਰਜ ਆ ਜਿਹੜਾ ਪੂਰਾ ਆਪਦੇ ਜੋ ਹੋ ਗਿਆ, ਤੇ ਹੁਣ ਜਿਹੜਾ ਹੈਗਾ ਪਾਣੀ ਲੱਗ ਰਿਹਾ ਕਣਕਾਂ ਦੇ ਵਿੱਚ। ਸੋ ਦੋ ਮੋਟਰਾਂ ਇੱਧਰ ਚੱਲ ਰਹੀਆਂ ਤੇ ਇੱਕ ਚੱਲ ਰਹੀ ਹੈ ਇੱਧਰ। ਤੇ ਸੁੱਖ ਨਾਲ ਜਿਹੜਾ ਖਾਲ ਆ ਉੱਪਰ ਦੀ ਹੋਇਆ ਪਿਆ ਜਮਾ, ਜਿਹਨੇ ਨਾ ਕਿਨਾਰੇ ਲੱਗਿਆ ਪਿਆ। ਸੋ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਬਾਅਦ ਦੇ ਵਿੱਚ ਵੀ ਲਾਈਵ ਨੂੰ ਦੇਖਦੇ ਹੋ, ਕਿਉਂਕਿ ਵੀਡੀਓ ਅਪਲੋਡ ਕਰੀ ਪਈ ਹੁੰਦੀ ਆ। ਸੋ ਤੁਸੀਂ ਕਦੋਂ ਵੀ ਇਹ ਨਜ਼ਾਰੇ ਦੇਖ ਸਕਦੇ ਹੋ ਆ ਕਿ ਆਪਾਂ ਡਿਲੀਟ ਨਹੀਂ ਕੀਤਾ ਹੁੰਦਾ ਲਾਈਵ। ਤੇ ਜ਼ਰੂਰ ਆਪੋ ਆਪਣੇ ਵਿਚਾਰ ਸਾਂਝੇ ਕਰਿਆ ਕਰੋ ਕਿ ਕਿਵੇਂ ਲੱਗਦੀਆਂ ਤੁਹਾਨੂੰ ਵੀਡੀਓ ਤੇ ਕਿੱਥੋਂ ਕਿੱਥੋਂ ਜਿਹੜੀ ਸੰਗਤ ਜੁੜੀ ਹੋਈ ਆ ਸਾਡੇ ਨਾਲ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਕੋਸ਼ਿਸ਼ ਆ ਵੀ ਸਾਰੇ ਪਲੇਟਫਾਰਮਾਂ ਤੇ, ਸੋਸ਼ਲ ਮੀਡੀਆ ਦੇ ਤੇ ਐਕਟਿਵ ਹੋ ਕੇ ਰਹੀਏ, ਕਿਉਂਕਿ ਪਹਿਲਾਂ ਜਿਹੜਾ ਸੀਗਾ ਜ਼ਿਆਦਾਤਰ ਫੇਸਬੁੱਕ ਜੋ ਇੰਸਟਾਗ੍ਰਾਮ ਤੇ ਜ਼ਿਆਦਾ ਸੀਗੇ, ਪਰ YouTube ਤੇ ਵੀ ਵਧੀਆ ਯਾਨੀ ਕਿ ਆਡੀਅੰਸ ਜੁੜਦੀ ਆ। ਸੋ ਉਹਦੇ ਲਈ YouTube ਤੇ ਲਗਾਤਾਰ ਕੰਮ ਕਰਦੇ ਰਹੋ। ਸੋ ਜਿਹੜੇ ਵੀਰ ਨਵੇਂ ਵੀ ਜੁੜ ਰਹੇ ਆ YouTube ਤੇ, ਆਪਣਾ ਚੈਨਲ ਬਣਾ ਕੇ ਕਿਸੇ ਤਰ੍ਹਾਂ ਨਾਲ ਕੋਈ ਵੀਡੀਓ ਪਾਉਣ ਦਾ ਜਾਂ ਕੋਈ ਵੀ ਆਪਣੀ ਕਿਸੇ ਬਿਜ਼ਨਸ ਤੌਰ ਤੇ ਉਹਨੂੰ ਚਲਾ ਰਹੇ ਆ, ਸੋ ਬਹੁਤ ਵਧੀਆ ਪਲੇਟਫਾਰਮ ਆ। ਬਸ ਲਗਾਤਾਰ ਇਹ 'ਤੇ ਕੰਮ ਕਰਦੇ ਰਹੋ, ਕਿਉਂਕਿ YouTube ਇੱਕ ਇਹੋ ਜਿਹੀ ਚੀਜ਼ ਆ ਵੀ ਜੇ ਜਿੰਨਾ ਕੁ ਤੁਸੀਂ ਇਹ 'ਤੇ ਦਿਲ ਲਾ ਕੇ ਕੰਮ ਕਰੋਗੇ ਤੇ ਉਨਾ ਹੀ ਇਹ ਲੰਬਾ ਚੱਲਣ ਵਾਲਾ ਪ੍ਰੋਸੈਸ ਆ। ਤੇ ਬਾਕੀ ਵੱਡੀ ਗੱਲ ਆ ਵੀ ਇਹਦੇ 'ਤੇ ਕੀਤੀ ਹੋਈ ਆਪਣੀ ਅਪਲੋਡ ਵੀਡੀਓ ਜਾਂ ਕੁਛ ਵੀ ਐਵੇਂ ਦਾ, ਉਹ ਲੌਂਗ ਟਾਈਮ ਜਿਹੜਾ ਹੈਗਾ ਚੱਲਦਾ ਹੈਗਾ ਤੇ ਉਹਨੂੰ ਆਪਾਂ ਕਦੋਂ ਵੀ ਦੇਖ ਸਕਦੇ ਹਾਂ, ਕਿਉਂਕਿ ਫੋਨਾਂ ਦੇ ਵਿੱਚੋਂ ਡਿਲੀਟ ਹੋ ਸਕਦੀ ਆ ਚੀਜ਼, ਪਰ ਸੋਸ਼ਲ ਮੀਡੀਆ 'ਤੇ ਆਪਾਂ ਜੇ ਕੋਈ ਰੱਖਦੇ ਹਾਂ, ਜਾਣਕਾਰੀ ਰੱਖਦੇ ਹਾਂ ਕੋਈ ਵੀ ਪਾ ਕੇ ਜਾਂ ਕੋਈ ਆਪਣੀ ਵਧੀਆ ਵੀਡੀਓ ਰੱਖਦੇ ਹਾਂ, ਤਾਂ ਉਹਨੂੰ ਸੋਸ਼ਲ ਮੀਡੀਆ ਸੰਭਾਲ ਕੇ ਰੱਖਦਾ। ਸੋ ਇਹ ਵਧੀਆ ਚੀਜ਼ ਆ। ਬਾਕੀ ਜ਼ਰੂਰ ਕਮੈਂਟ ਕਰਕੇ ਜਾਇਆ ਕਰੋ, ਜਿਹੜੇ ਬੰਦੇ ਬਾਅਦ ਚ ਵੀ ਲਾਈਵ ਤੇ ਆਉਂਦੇ ਆ ਵੀਡੀਓ ਦੇਖਣ।
ਸੋ ਇੰਨੇ ਕੁ ਗਾਂਹ ਵਧੂ ਕਿਸਾਨ ਨੇ ਮੁੰਡੇ, ਜਿਹੜੀ ਵੱਟ ਸਾਂਝੀ ਸੀਗੀ ਉਹ ਤੇ ਕਣਕ ਬੀਜਤੀ। ਚਲੋ ਉਹ ਤਾਂ ਇੰਨਾ ਕੁ ਸ਼ੁਕਰ ਆ ਆਪਾਂ ਨੂੰ ਗੇੜਾ ਘੱਟ ਮਾਰਨਾ ਪੈਂਦਾ ਕਣਕਾਂ 'ਚ। ਜਿਵੇਂ ਝੋਨੇ ਦੀਆਂ ਵੱਟਾਂ ਮਿੱਧਦੇ ਹੁੰਦੇ ਆ, ਜੇ ਕਿਤੇ ਉਵੇਂ ਤੁਰਨਾ ਹੋਵੇ ਤਾਂ ਬਸ। ਪਰ ਹੁਣ ਇਹਦਾ ਚੱਕਰ ਇਹ ਬਣੂ ਵੀ ਇਹ ਐਸ ਘਰ ਦੀ ਆ ਕਿ ਐਸ ਘਰ ਦੀ ਆ। ਸੋ ਸੈਂਟਰ 'ਚ ਉੱਗੀ ਹੋਈ ਆ ਇਹ ਵੱਟ ਦੇ। ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੇ ਘਰ ਦੀ ਕਣਕ ਹੋ ਸਕਦੀ ਆ, ਇੱਧਰ ਤੇ ਇੱਧਰ। ਤੇ ਇੱਧਰ ਬਾਈਆਂ ਨੇ ਮਾਰ ਮਾਰ ਕੇ ਸਪਰੇਅ ਕਣਕ ਪੀਲੀ ਕਰਤੀ। ਸੋ ਬਾਈ ਜਿੰਨੇ ਕੁ ਸੱਜਣ ਮਿੱਤਰ ਦੇਖੋਗੇ ਨਾ, ਤਾਂ ਬੇਨਤੀ ਆ ਵੀ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇੰਨੇ ਕੁ ਨਾਲ ਪਤਾ ਲੱਗ ਜਾਂਦਾ ਕਿ ਕੌਣ ਕਿੱਥੋਂ ਆਪਣੇ ਨਾਲ ਜੁੜਿਆ ਹੋਇਆ। ਸੋ ਸੋਹਣਾ ਦਿਨ ਨਿਕਲਿਆ ਹੋਇਆ ਬਈ। ਕਈ ਏਰੀਆਂ ਦੇ ਵਿੱਚ ਅੱਜ ਹਲਕੀ ਹਵਾ ਵੀ ਦੱਸੀ ਸੀ, ਮੌਸਮ ਵੀ ਦੱਸਿਆ ਗਿਆ ਸੀ ਕਿ ਰਹਿ ਸਕਦਾ ਖਰਾਬ। ਸੋ ਜਿਹੜੀ ਆਹ ਬੂਟੀ ਆ ਬਈ, ਇਹ ਬਹੁਤ ਖਤਰਨਾਕ ਆ, ਕੰਡਿਆਂ ਵਾਲੀ। ਇਹ ਤੇ ਕੰਡੇ ਬਹੁਤ ਭੈੜੇ ਲੱਗਦੇ ਆ ਬਾਅਦ ਚ, ਜਦੋਂ ਕਣਕ ਵੱਢਣ ਵੇਲੇ ਦਾ ਟਾਈਮ ਹੁੰਦਾ ਨਾ, ਉਦੋਂ ਇਹਦਾ ਪੂਰਾ ਸੁੱਕਣ ਦਾ ਟਾਈਮ ਹੋ ਜਾਂਦਾ। ਸੋ ਬਾਈ ਇੱਕ ਆਪਾਂ ਹੁਣ ਡੇਲੀ ਬਲੌਗ ਵੀ ਤਕਰੀਬਨ ਬਣਾਇਆ ਕਰਾਂਗੇ ਤੇ ਉਹ ਵੀ ਜਿਹੜੇ ਅਪਲੋਡ ਕਰਦੇ ਰਹਾਂਗੇ, ਕਿਉਂਕਿ ਅੱਜ ਤੱਕ ਬਲੌਗ ਵੈਸੇ ਜ਼ਿਆਦਾ ਬਣਾਏ ਨਹੀਂ ਸੀਗੇ, ਕਿਉਂਕਿ ਉਹਦੇ 'ਚ ਕਈ ਪ੍ਰੋਬਲਮਸ ਆਉਂਦੀਆਂ ਸੀ ਕਿ ਕੰਮ ਧੰਦੇ ਇਹੋ ਜਿਹੇ ਸੀ, ਐਡੀਟਿੰਗ ਵਗੈਰਾ ਤੇ ਅਪਲੋਡ ਕਰਨ 'ਤੇ ਬਹੁਤ ਟਾਈਮ ਲੱਗਦਾ ਸੀ। ਸੋ ਫੋਨ ਦੇ ਉੱਤੋਂ ਸਾਰਾ ਕੁਝ ਹੈਂਡਲ ਕਰਨਾ ਔਖਾ ਹੋ ਜਾਂਦਾ ਸੀ, ਕਿਉਂਕਿ ਨਾ ਹੀ ਇੰਨਾ ਨੈਟਵਰਕ ਹੁੰਦਾ ਸੀ ਅਤੇ ਨਾ ਹੀ ਐਡੀ ਵੱਡੀ ਵੀਡੀਓ ਜਲਦੀ ਐਡਿਟ ਕਰਕੇ ਅਪਲੋਡ ਕਰਨੀ ਸੌਖੀ ਹੁੰਦੀ ਆ। ਸੋ ਕੋਸ਼ਿਸ਼ ਆ ਹੁਣ ਕਿ ਔਖੇ ਸੌਖੇ ਹਫਤੇ ਦੇ ਵਿੱਚ ਦੋ ਵਲੋਗ ਜ਼ਰੂਰ ਪਾਇਆ ਕਰੀਏ ਅਤੇ ਅੱਠ ਦਸ ਦੀ ਮਿੰਟ ਦੀ ਵੀਡੀਓ ਜਿਹੜੀ ਤਕਰੀਬਨ ਉਹ ਵਧੀਆ ਰਹਿੰਦੀ ਆ। ਬਾਕੀ ਜਿਵੇਂ ਜਿਵੇਂ ਆਡੀਅੰਸ ਜੁੜੂਗੀ ਤਾਂ ਅੱਗੇ ਹੋਰ ਵੀ ਪਾਉਂਦੇ ਰਹਾਂਗੇ। ਤੇ ਫੇਸਬੁੱਕ ਵਗੈਰਾ ਤੇ ਲਾਈਵ ਹੁੰਦੇ ਰਹੀਦਾ, ਉੱਥੇ ਵੀ ਜਿਹੜੀ ਵੀਡੀਓ, ਵੱਡੀਆਂ ਵੀਡੀਓ, ਬਲੌਗ, ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਈ, ਉਹ ਵੀ ਅਪਲੋਡ ਕਰਦੇ ਰਿਹਾ ਕਰਾਂਗੇ, ਕਿਉਂਕਿ ਇੰਨੇ ਨਾਲ ਫੁੱਲ ਵੀਡੀਓ ਆ ਜਿਹੜੀ ਉਹ ਵੀ ਸੌਖੀ ਪੈ ਜਾਇਆ ਕਰੂ। ਬਾਕੀ ਚਲੋ ਜਿੰਨਾ ਕੁ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ। ਜਿਹੜੀ ਚੀਜ਼ ਹੱਥੋਂ ਬਾਹਰ ਹੋਈ, ਵੱਸੋਂ ਬਾਹਰ ਹੋਈ, ਉਹ ਫਿਰ ਟਰਾਈ ਕਰਕੇ ਛੱਡ ਦਿਆਂਗੇ ਵੀ ਚਲੋ ਜਦੋਂ ਕੋਈ ਸਾਧਨ ਬਣਿਆ ਤੇ ਉਦੋਂ ਉਹਨਾਂ ਚੀਜ਼ਾਂ ਨਾਲ ਕਰ ਲਾਂਗੇ। ਬਾਕੀ ਅਪਲੋਡ ਕਰਨ ਦੇ ਲਈ ਨੈਟਵਰਕ ਬਹੁਤ ਚਾਹੀਦਾ ਹੁੰਦਾ ਜਦੋਂ ਫੁੱਲ ਵੀਡੀਓ ਅਪਲੋਡ ਕਰਦੇ ਆ, ਕਿਉਂਕਿ ਦਸ ਕੁ ਮਿੰਟਾਂ ਦੀ ਵੀਡੀਓ, ਪੰਦਰਾਂ ਦੀ ਵੀਡੀਓ ਆਮ ਫੋਰ ਜੀ ਨੈਟਵਰਕ ਤੇ ਪਾਉਣੀ ਬਹੁਤ ਔਖੀ ਹੈ। ਵਾਈਫਾਈ ਵਗੈਰਾ ਲੱਗਿਆ ਹੋਵੇ ਉੱਥੇ ਸੌਖਾ ਹੈਗਾ। ਬਾਕੀ ਫਾਈਵ ਜੀ ਨੈਟਵਰਕ ਤੇ ਵੀ ਸਪੀਡ ਆ ਜਿਹੜੀ ਘੱਟ ਜਾਂਦੀ ਆ ਫੋਨ ਦੀ, ਖਾਸ ਕਰਕੇ ਸ਼ਾਮ ਦੇ ਟਾਈਮ ਦੇ ਤਾਂ ਬਹੁਤ ਹੀ ਔਖਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਪਿਆਰ ਸਤਿਕਾਰ ਜੋ ਵੀ ਬੰਦੇ ਲਾਈਵ ਦੇਖਦੇ ਨੇ ਪੂਰਾ, ਸੇ ਜੋ ਬਾਅਦ ਚ ਦੇਖਣਗੇ, ਜੋ ਲਾਈਵ ਤੇ ਆਉਂਦੇ ਉਹਨਾਂ ਦਾ ਵੀ ਧੰਨਵਾਦ, thank you ਜੀ। ਸੋ ਹੁਣ ਕਿਆਰਾ ਬਦਲ ਦਈਏ ਤੇ ਮਿਲਦੇ ਆ ਫੇਰ ਕਿਸੇ ਦਿਨ ਲਾਈਵ।